ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਗੌਂਡ ਮਹਿਲਾ ਪੰਜਵਾਂ। ਸ਼ਬਦ ਹੈ Guru Guru Gur Kar Man Mor, ਗੁਰੂ ਬਿਨਾ ਮੈਂ ਨਾਹੀ ਹੋਰ। ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਇਸ ਸ਼ਬਦ ਨੂੰ ਆਪਾਂ ਜਦੋਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਜਦੋਂ ਚੌਥੇ ਕਾਲੇ ਨੂੰ ਆਪਾਂ ਸਾ ਮੰਨਦੇ ਹਾਂ ਤਾਂ ਮੰਦ ਸਪਤਕ ਵਿੱਚ ਕੋਮਲ ਨੀ ਤੱਕ ਹੀ ਸ਼ਬਦ ਦਾ ਵਿਸਤਾਰ ਹੈ ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ, ਸ਼ੁੱਧ ਮਾ, ਪਾ, ਕੋਮਲ ਧਾ, ਕੋਮਲ ਨੀ। ਤਾਰ ਸਪਤਕ ਵਿੱਚ ਸਾ ਮੇਨ ਆਂਦਾ ਹੈ ਔਰ ਹਲਕਾ ਹਲਕਾ ਟੱਚ ਕੋਮਲ ਰੇ ਅਤੇ ਕੋਮਲ ਗਾ ਸੁਰਾਂ ਦਾ ਵੀ ਹੈ ਤੇ ਰੁਕਣਾ ਜਾ ਕੇ ਅਸੀਂ ਸਾ ਤੇ ਹੀ ਹੁੰਦਾ ਹੈ, ਜ਼ਿਆਦਾ ਹਾਈ ਪਿਚ ਤੇ ਸਟੇ ਨਹੀਂ ਹੈ ਆਪਣਾ, ਤੇ ਆਸਾਨੀ ਦੇ ਨਾਲ ਆਪਾਂ ਇਸ ਨੂੰ ਗਾਇਨ ਕਰ ਸਕਦੇ ਹਾਂ। ਤੇ ਦੇਖਦੇ ਹਾਂ ਪਹਿਲਾਂ ਸਥਾਈ ਦੀ ਪੰਕਤੀ ਤੇ ਸਿੱਖਦੇ ਹਾਂ ਤੇ ਉਸ ਤੋਂ ਬਾਅਦ ਸਿੱਖਾਂਗੇ ਆਪਾਂ ਅੰਤਰੇ ਨੂੰ।
Guru Guru Gur Kar Man Mor, ਗੁਰੂ ਬਿਨਾ ਮੈਂ ਨਾਹੀ ਹੋਰ। Guru Guru Gur Kar Man Mor, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ ਨਾਹੀ ਹੋਰ। Guru Guru Gur Kar Man Mor, ਗੁਰੂ ਬਿਨਾ ਮੈਂ ਨਾਹੀ ਹੋਰ। Guru Guru Gur Kar Man Mor, ਗੁਰੂ ਬਿਨਾ ਮੈਂ ਨਾਹੀ ਹੋਰ।
ਫਿਰ ਜਦੋਂ ਗੁਰੂ ਬਿਨਾ ਮੈਂ ਨਾਹੀ ਹੋਰ ਅਲੱਗ ਤਰੀਕੇ ਨਾਲ ਸਥਾਈ ਵਿੱਚ ਗਾਇਨ ਕਰਦੇ ਹਾਂ ਤਾਂ ਉਸ ਨੂੰ ਆਪਾਂ ਬਾਅਦ ਸਿੱਖਦੇ ਹਾਂ। ਪਹਿਲਾਂ ਇੰਨਾ ਸਿੱਖਦੇ ਹਾਂ।
Guru Guru Gur Kar Man Mor, ਗੁਰੂ ਬਿਨਾ ਮੈਂ ਨਾਹੀ ਹੋਰ। Guru Guru Gur Kar Man ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ, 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 ਗੁਰੂ ਬਿਨਾ ਮੈਂ ਨਾਹੀ ਹੋਰ।
ਇਹ ਹੋ ਗਿਆ ਆਪਣਾ ਸਥਾਈ ਤੇ ਇਸ ਤੋਂ ਬਾਅਦ ਅੰਤਰਾ।
ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਇ ਨਾ ਮੇਟੈ ਦਾਤ। ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਇ ਨਾ ਮੇਟੈ ਦਾਤ। ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੈ ਸੋ ਪਰਵਾਣ। ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ ਨਾਹੀ ਹੋਰ। Guru Guru Kar Man Mor.
ਇਹ ਸਥਾਈ ਆ ਗਿਆ ਤੇ ਹੁਣ ਦੇਖਦੇ ਹਾਂ ਅੰਤਰਾ।
ਗੁਰ ਕੀ ਟੇਕ ਰਹੋ ਦਿਨ ਰਾਤ, ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਇ ਨਾ ਮੇਟੈ ਦਾਤ। ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਇ ਨਾ ਮੇਟੈ ਦਾਤ।
ਸੇਮ ਇਸੇ ਤਰੀਕੇ ਨਾਲ।
ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੈ ਸੋ ਪਰਵਾਣ। ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ ਨਾਹੀ ਹੋਰ। Guru Guru Gur Kar Man Mor, ਗੁਰੂ ਬਿਨਾ ਮੈਂ ਨਾਹੀ ਹੋਰ।
ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।